ਸਾਧ ਸੰਗਤ ਜੀ, ਜਿਨ੍ਹਾਂ ਨੇ ਸਤਿਗੁਰੂ ਨਾਨਕ ਦੇਵ ਨੇ ਅੰਮ੍ਰਿਤ ਨਾਮ ਦਿੱਤਾ ਆਪਾਂ ਨੂੰ, ਸੱਚੇ ਪਾਤਸ਼ਾਹ ਕਲਗੀਧਰ ਨੂੰ ਅੰਮ੍ਰਿਤ ਬਖਸ਼ਿਆ ਅਤੇ ਸਿੱਖੀ ਬਖਸ਼ੀ, ਰਹਿਤ ਰੱਖੀ, ਸਾਬਤ ਸੂਰਤ ਬਖਸ਼ੀ, ਸੱਚੇ ਪਾਤਸ਼ਾਹ ਨੇ ਸੋਹਣੇ ਦਾੜੇ ਦਿੱਤੇ ਅਤੇ ਸੁੰਦਰ ਮਨੁੱਖਾ ਜਨਮ ਦੇ ਸਾਬਤ ਸੂਰਤ ਦਿੱਤਾ। ਐਸੀ ਸਾਬਤ ਸੂਰਤ ਹੈ। ਇੱਕ ਸਾਧ ਸੰਗਤ ਜੀ, ਭੱਖਰ ਸੱਖਰ ਦੇ ਰੋੜੀ ਦਾ ਇੱਕ ਸਿੱਖ ਸੀ, ਉਹਨੇ ਜਾ ਕੇ ਕਲਕੱਤੇ ਵਿੱਚ ਦੁਕਾਨ ਪਾਈ ਡਾਕਟਰੀ ਦੀ। ਉਹ ਡਾਕਟਰੀ ਐਸੀ ਕਰਨ ਲੱਗਾ, ਸਾਰੇ ਲੋਕ ਬੰਗਾਲੀਆਂ ਵੱਲੋਂ ਹਟ ਕੇ ਉਹਦੀ ਦੁਕਾਨ ਤੇ ਆਇਆ ਕਰਨ। ਜਦੋਂ ਇਸ ਤਰ੍ਹਾਂ ਆਉਣ ਲੱਗ ਗਏ, ਉਹਦਾ ਬਹੁਤ ਦੁਕਾਨ ਚੱਲ ਪਈ। ਬੰਗਾਲੀਆਂ ਨੇ ਬੜੇ ਮੰਤਰ ਯੰਤਰ ਕੀਤੇ, ਇਹਦੇ ਤੇ ਕੋਈ ਅਸਰ ਨਾ ਪਿਆ। ਫਿਰ ਇਹ ਮਿਲ ਕੇ ਪੁੱਛਣ ਲੱਗੇ ਵੀ ਤੂੰ ਕੀ ਕੰਮ ਕਰਦਾ? ਨਾ ਕਹਿੰਦਾ ਵੀ ਮੈਂ ਤੜਕੇ ਉੱਠ ਕੇ ਗੁਰੂ ਸਾਹਿਬ ਦਾ ਅੰਮ੍ਰਿਤ ਛਕਿਆ ਹੋਇਆ, ਮੈਂ ਪੰਜ ਬਾਣੀਆਂ ਦਾ ਪਹਿਲਾਂ ਪਾਠ ਕਰਦਾ ਤੇ ਫਿਰ ਆਪਦੀ ਦੁਕਾਨ 'ਚ ਆ ਕੇ ਵਿਹਾਰ ਕਰਦਾ। ਇਹ ਸੁਣ ਕੇ ਕਹਿਣ ਲੱਗੇ, ਹੋਰ? ਕਹਿੰਦੇ ਮੇਰੇ ਕੇਸ ਜਮਾਂਦਰੂ ਹੈ, ਮੇਰੇ ਕੇਸ ਜਿਹੜੇ ਆ ਪਹਿਲੇ ਜਨਮ ਤੋਂ ਲਾ ਕੇ ਇਹਨਾਂ ਨੇ ਮੁੰਡਨ ਨਹੀਂ ਕੀਤਾ। ਉਹ ਫਿਰ ਬੰਗਾਲੀ ਕਹਿੰਦੇ ਤਾਂਹੀਏ ਨਹੀਂ ਸਿੱਖਾ ਤੇਰੇ ਤੇ ਸਾਡਾ ਅਸਰ ਪੈਂਦਾ, ਤੇਰਾ ਮੁੰਡਨ ਨਹੀਂ ਕੀਤਾ, ਪਹਿਲਾਂ ਤੋਂ ਜਮਾਂਦਰੂ ਕੇਸ ਹੈ ਤੇ ਗੁਰੂ ਨਾਨਕ ਦੀ ਕਲਾਮ ਬਾਣੀ ਪੜ੍ਹਦਾ ਹੈ, ਇਸ ਕਰਕੇ ਸਾਡਾ ਅਸਰ ਨਹੀਂ ਹੁੰਦਾ। ਇਸ ਤਰ੍ਹਾਂ ਈਰਖਾ ਕਰਦੇ ਸਨ। ਫਿਰ ਉਹ ਸਿੱਖ ਪਾਸੇ ਚਲਿਆ ਗਿਆ ਆਪਣੀ ਦੁਕਾਨ ਲੈ ਕੇ ਵੀ ਤੁਸੀਂ ਈਰਖਾ ਕਰਦੇ ਹੋ, ਤੁਸੀਂ ਆਪਦੀ ਚਲਾਓ ਦੁਕਾਨ। ਇਸ ਪ੍ਰਕਾਰ ਸਿੱਖ ਤੇ ਅਸਰ ਨਹੀਂ ਸੀ ਮੰਤਰ ਯੰਤਰ ਚੱਲਿਆ ਬੰਗਾਲੀਆਂ ਦਾ। ਜਮਾਂਦਰੂ ਕੇਸ ਜਿਹਦੇ ਹੋਣ, ਕੇਸ ਨਾ ਕਤਲ ਕੀਤੇ ਹੋਣ ਪਹਿਲਾਂ ਤੋਂ ਲਾ ਕੇ, ਤੇ ਜਿਹੜਾ ਗੁਰੂ ਕਾ ਅੰਮ੍ਰਿਤੀਆ ਹੋਵੇ ਤੇ ਕਿਸੇ ਦਾ ਅਸਰ ਨਹੀਂ ਪੈ ਸਕਦਾ। ਬਾਣੀ ਦੇ ਪੜ੍ਹਨ ਵਾਲਾ ਹੋਵੇ। ਬੰਗਾਲੀਆਂ ਪ੍ਰਤਿਆਵਾ ਕਰਕੇ ਉਹ ਭੱਖਰ ਸੱਖਰ ਰੋੜੀ ਦੇ ਸਿੱਖ ਤੋਂ ਹਾਰ ਮੰਨੀ ਸੀ।